ਲੋਕਤੰਤਰ ਨੇ ਸਭ ਨੂੰ ਅਧਿਕਾਰ ਦਿੱਤਾ ਹੈ ਆਪਣੀ ਗੱਲ ਰੱਖਣ ਦਾ ਵੀ, ਔਰ ਇਲੈਕਸ਼ਨ ਦੀ ਗੱਲ ਹੋ ਰਹੀ ਹੈ ਕਿਉਂਕਿ ਅੱਜ ਜਦੋਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੇ ਤਾਂ ਲੋਕਤੰਤਰ ਦਾ ਇਹ ਤਿਉਹਾਰ ਹੈ, ਸਭ ਤੋਂ ਵੱਡਾ ਤਿਉਹਾਰ ਮੰਨਿਆ ਜਾਂਦਾ ਲੋਕਤੰਤਰ ਦਾ। ਤਾਂ VOTING ਹੋ ਰਹੀ ਹੈ, ਤਾਂ ਭਾਈ ਅੰਮ੍ਰਿਤਪਾਲ ਸਿੰਘ ਵੀ ਇਲੈਕਸ਼ਨ ਲੜ ਰਹੇ ਨੇ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਮਾਤਾ-ਪਿਤਾ ਵੋਟ ਪੋਲ ਕਰਕੇ ਆਏ ਆ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਅਸੀਂ। ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿੰਡ ਜੱਲੂਪੁਰ ਖੇੜਾ। ਸਭ ਤੋਂ ਪਹਿਲਾਂ ਤਾਂ ਤੁਹਾਡੇ ਨਾਲ ਹੀ ਗੱਲ ਕਰਦੇ ਹਾਂ ਜੀ, ਕੀ ਹਾਲ ਚਾਲ, ਸਿਹਤਾਂ ਠੀਕ ਠਾਕ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੁੱਲ ਚਲਦੀ ਚੜ੍ਹਦੀ ਕਲਾ ਜੀ।
ਅੱਛਾ, ਚਿਹਰੇ ਤੇ ਸਮਾਈਲ ਨਜ਼ਰ ਆ ਰਹੀ ਹੈ, ਵੋਟ ਪੋਲ ਕਰ ਆਏ ਹੋ ਤੁਸੀਂ? ਹੈਂ?
ਹਾਂਜੀ, ਵੋਟ ਅਸੀਂ ਪ ਪਹਿਲੀਆਂ 'ਚ ਹੀ ਕਰ ਆਏ ਹਾਂ ਅਤੇ ਹੋ ਸਕਦਾ ਕਿ ਦਿਨੇ ਕੋਈ ਕੰਮ ਪੈ ਜੇ ਜਾਂ ਕੁਛ ਹੋ ਜੇ ਜਾਂ ਤੁਹਾਨੂੰ ਮਿਲਣਾ ਹੋਰ, ਇਸ ਕਰਕੇ ਅਸੀਂ ਪਹਿਲੇ 'ਚ ਇਹ ਇਹ ਜਿਹੜਾ ਜਿਹੜਾ ਸਾਨੂੰ ਲੋਕਤੰਤਰ ਨੇ ਅਧਿਕਾਰ ਦਿੱਤਾ ਵੋਟ ਦਾ, ਅਤੇ ਉਹਦਾ ਇਸਤੇਮਾਲ ਕਰਨ ਕਰਨ ਦਾ ਤਾਂ ਅਸੀਂ ਸੋਚਿਆ ਕਿ ਪਹਿਲੀਆਂ 'ਚ ਕਿਉਂ ਨਾ ਕੀਤਾ ਜਾਵੇ।
ਮਾਤਾ ਜੀ, ਤੁਸੀਂ ਵੀ ਪਾਏ ਹੋ ਵੋਟ?
ਹਾਂਜੀ ਹਾਂਜੀ, ਮੈਂ ਵੀ ਪਾ ਆਈ ਸਵੇਰੇ।
ਕਿਹੋ ਜਿਹਾ ਉਤਸ਼ਾਹ ਔਰ ਕਿਹੋ ਜਿਹਾ ਰਿਸਪਾਂਸ ਤੁਹਾਨੂੰ ਲੱਗਦਾ, ਕਿਉਂਕਿ ਤੁਹਾਡੇ ਬੇਟੇ ਨੇ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਤੁਸੀਂ ਇਹ ਫੈਸਲਾ ਲਿਆ, ਉਹਨਾਂ ਨਾਲ ਗੱਲਬਾਤ ਕੀਤੀ ਕਿ ਇਲੈਕਸ਼ਨ ਲੜਿਆ ਜਾਵੇ, ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਤਾਂ ਅੱਜ ਦੇ ਦਿਨ ਨੂੰ?
ਬਹੁਤ ਹੀ ਵਧੀਆ ਸੰਗਤਾਂ ਦਾ ਉਤਸ਼ਾਹ ਵਾ ਤੇ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਸੰਗਤਾਂ 'ਚ ਇੰਨਾ ਉਤਸ਼ਾਹ, ਆਪ ਮੁਹਾਰੇ ਸੰਗਤਾਂ ਨੇ ਮਹੀਨੇ ਤੋਂ ਪ੍ਰਚਾਰ ਕਰਦੀਆਂ ਸੀ, ਅੱਜ ਵੀ ਬਹੁਤ ਖੁਸ਼ੀ ਨਾਲ ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਵੋਟਾਂ ਪਾਉਣ ਡਈਆਂ। ਬਹੁਤ ਹੀ ਲਾਈਨਾਂ ਲੱਗੀਆਂ, ਹਰ ਪਿੰਡ 'ਚ ਹੀ ਦੱਸਣ ਡਏ ਵੀ ਇੱਦਾਂ ਬਹੁਤ ਉਤਸ਼ਾਹ ਨਾਲ ਵੋਟਾਂ ਪੈ ਰਹੀਆਂ। ਹਾਂਜੀ।
ਠੀਕ ਹੈ, ਔਰ ਕੀ ਲੱਗਦਾ ਤੁਹਾਨੂੰ ਅੱਜ ਦਾ ਦਿਨ ਲੋਕਾਂ ਦਾ ਰੁਝਾਨ ਕਿਹੋ ਜਿਹਾ ਨਜ਼ਰ ਆ ਰਿਹਾ?
ਨਹੀਂ, ਰੁਝਾਨ ਲੋਕਾਂ ਦੇ ਚਿਹਰੇ 'ਚ ਜਿੱਦਾਂ ਪ੍ਰਚਾਰ ਦੇ ਟਾਈਮ 'ਚ ਉਤਸ਼ਾਹ ਸੀ, ਅੱਜ ਵੀ ਲੋਕ ਗਰਮੀ ਨਾ ਗਰਮੀ ਦੀ ਪਰਵਾਹ ਕਰਦੇ ਹੋਏ ਵੀ ਬੜੇ ਬੜੀਆਂ ਬੜੀਆਂ ਲੰਮੀਆਂ ਲੰਮੀਆਂ ਲਾਈਨਾਂ 'ਚ ਖੜ੍ਹ ਕੇ ਉਹ ਵੋਟ ਦਾ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਆ ਅਤੇ ਉਹਨਾਂ ਦੇ ਉਹਨਾਂ ਨੂੰ ਸਾਨੂੰ ਪੂਰਨ ਪੂਰਨ ਉਮੀਦ ਹੈ ਕਿ ਜਿੱਦਾਂ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਇੱਦਾਂ ਵੋਟਾਂ ਪਾ ਕੇ ਵੀ ਸਾਨੂੰ ਬਹੁਤ ਵੱਡੇ ਮਾਰਜਨ ਨਾਲ ਜਿਤਾਉਣਗੇ।
ਖਡੂਰ ਸਭਾ ਲੋਕ ਸਭਾ ਹਲਕੇ ਦੇ ਵਿੱਚ ਤੁਸੀਂ ਪ੍ਰਚਾਰ ਕੀਤਾ, ਤੁਸੀਂ ਮਾਤਾ ਪਿਤਾ ਹੋ ਭਾਈ ਸਾਹਿਬ ਹੁਣਾਂ ਦੇ, ਔਰ ਕਿਹੋ ਜਿਹਾ ਉਹਨਾਂ ਦਿਨਾਂ ਦੇ ਵਿੱਚ ਰਿਸਪਾਂਸ ਸੀਗਾ ਜਿਵੇਂ ਤੁਸੀਂ ਜਾ ਰਹੇ ਸੀ ਵੱਖ-ਵੱਖ ਥਾਵਾਂ ਦੇ ਉੱਪਰ, ਤੁਹਾਨੂੰ ਲੱਗਦਾ ਕਿ ਸਾਰਾ ਇਲਾਕਾ ਤੁਸੀਂ ਘੁੰਮ ਲਿਆ ਜਾਂ ਸਾਰੇ ਇਲਾਕੇ ਦੇ ਲੋਕ ਤੁਹਾਨੂੰ ਕਰਨਗੇ ਫੇਵਰ, ਸਪੋਰਟ ਕਰਨਗੇ?
ਨਹੀਂ, ਅਸੀਂ ਤਕਰੀਬਨ ਤਕਰੀਬਨ ਸਾਰਾ ਇਲਾਕਾ ਘੁੰਮ ਲਿਆ, ਵਿੱਚ ਵਿੱਚ ਕੋਈ ਜਗ੍ਹਾ 'ਤੇ ਥੋੜ੍ਹਾ ਬਹੁਤਾ ਹੋ ਸਕਦਾ ਰਹਿ ਵੀ ਗਿਆ ਹੋਵੇ, ਪਰ ਇਹ ਚੀਜ਼ ਹੈ ਕਿ ਕਾਫੀ ਏਰੀਆ ਅਸੀਂ ਕਵਰ ਕਰ ਲਿਆ ਅਤੇ ਲੇਕਿਨ ਸਭ ਜਗ੍ਹਾ 'ਤੇ ਸਾਰੀਆਂ ਧਰਮਾਂ ਵੱਲੋਂ ਵੀ ਸਾਰੇ ਕੋਈ ਜਾਤ ਪਾਤ ਤੋਂ ਲੋਕ ਉੱਪਰ ਉੱਠ ਕੇ ਇਸ ਚੀਜ਼ ਨੂੰ ਜਾਂ ਧਰਮ ਤੋਂ ਉੱਪਰ ਉੱਠ ਕੇ ਸਾਰੇ ਇਸ ਚੀਜ਼ ਦਾ ਇਹ ਕਾਫੀ ਸਹਿਯੋਗ ਦੇ ਰਹੇ ਆ ਅਤੇ ਇਸ ਕਰਕੇ ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਵੀ ਕਰਦੇ ਹਾਂ ਕਿ ਜਿਨ੍ਹਾਂ ਨੇ ਬਥੇਰਾ ਪ੍ਰਾਪੇਗੰਡਾ ਉਹਨਾਂ ਦੇ ਖਿਲਾਫ ਰਚਿਆ ਗਿਆ, ਪਰ ਲੋਕਾਂ ਨੇ ਇਸ ਗੱਲ ਦੀ ਕੋਈ ਪਰਵਾਹ ਨਹੀਂ ਕੀਤੀ ਅਤੇ ਸਾਰੇ ਜਾਤਾਂ ਦੇ ਧਰਮਾਂ ਦੇ ਲੋਕਾਂ ਨੇ ਮਿਲ ਮਿਲ ਜੁਲ ਕੇ, ਪਹਿਲੀ ਗੱਲ ਤਾਂ ਗੁਰੂ ਸਾਹਿਬ ਤੇ ਸਾਡੇ ਕੋਈ ਜਾਤ ਪਾਤ ਵਖਰੇਵਾਂ ਪਾਇਆ ਹੀ ਨਹੀਂ, ਪਰ ਜਿਹੜਾ ਸਮਾਜ 'ਚ ਚੱਲੀਆਂ ਇਹ ਰੀਤਾਂ ਉਹਨਾਂ ਦੇ ਅਨੁਸਾਰ ਕਈ ਐਸ ਸੀ ਬੀ ਸੀ ਜਾਂ ਕੋਈ ਦੂਜੇ ਧਰਮਾਂ ਦੇ ਹਿੰਦੂ ਭਾਈਚਾਰਾ ਵਾ ਜਾਂ ਮੁਸਲਮ ਭਾਈਚਾਰਾ ਵਾ, ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਹੈ ਉਹਨਾਂ ਦਾ ਸਾਰਿਆਂ ਦਾ ਜੀ।
ਤੁਹਾਨੂੰ ਲੱਗਦਾ ਕਿਉਂਕਿ ਇਸ ਤਰ੍ਹਾਂ ਦੀ ਚਰਚਾ ਹੁੰਦੀ ਹੈ ਕਿ ਅੰਮ੍ਰਿਤਪਾਲ ਸਿੰਘ ਹੁਣੀ ਜਿਹੜੇ ਨੇ ਔਰ ਉਹ ਇੱਕ ਫਿਰਕੇ ਦੀ ਗੱਲ ਕਰਦੇ ਆ, ਇੱਕ ਧਰਮ ਦੀ ਗੱਲ ਕਰਦੇ ਆ, ਔਰ ਸ਼ਾਇਦ ਕਹਿੰਦੇ ਕਿ ਵੋਟ ਜਿਹੜਾ ਉਹ ਕੰਸੋਲੀਡੇਟ ਹੋ ਜਾਣਾ, ਜਿਹੜਾ ਇੱਕ ਪੰਥਕ ਵੋਟ ਆ ਜਾਂ ਜਿਹੜੇ ਜ਼ਿਆਦਾ ਕਹਿ ਸਕਦੇ ਹੁੰਦੇ ਆ ਕਿ ਗਰਮ ਖਿਆਲੀ ਹੈ, ਇਸ ਤਰ੍ਹਾਂ ਦੀ ਚਰਚਾ ਕਿ ਉਹੀ ਵੋਟ ਪਾਉਣਗੇ ਅੰਮ੍ਰਿਤਪਾਲ ਸਿੰਘ ਨੂੰ, ਇਸ ਤਰ੍ਹਾਂ ਦੀ ਵੀ ਚਰਚਾ ਇੱਕ ਪਾਸੇ ਛੇੜੀ ਗਈ।
ਨਹੀਂ ਜੀ, ਇਹ ਇਹੋ ਜਿਹੀ ਕੋਈ ਅੰਮ੍ਰਿਤਪਾਲ ਇੱਕ ਫਿਰਕੇ ਨਾਲ ਜ਼ਿਆਦਾ ਧੱਕਾ ਹੋਇਆ, ਸਾਡੇ ਨਾਲ ਚੁਰਾਸੀ ਹੋਈ ਜਾਂ ਕਈ ਹੋਰ ਇਹੋ ਜਿਹੇ ਬਹੁਤ ਵੱਡੇ ਧੱਕੇ ਹੋਏ, ਇਸ ਕਰਕੇ ਉਹਨਾਂ ਨੂੰ ਇਹ ਗੱਲ ਦਾ ਉਹਨਾਂ ਨੇ ਸਿੱਖਾਂ ਦੀ ਆਵਾਜ਼ ਜ਼ਿਆਦਾ ਇਸ ਕਰਕੇ ਚੁੱਕੀ। ਬਾਕੀ ਵੀ ਉਹਨਾਂ ਨੇ ਪੰਜਾਬ ਦੇ ਮੁੱਦੇ, ਪੰਜਾਬ ਦਾ ਪਾਣੀ ਆ, ਪੰਜਾਬ ਦੀ ਹਵਾ ਦੀ ਗੱਲ ਕੀਤੀ ਆ, ਪੰਜਾਬ ਦੇ ਜੋ ਵੀ ਵੱਧ ਅਧਿਕਾਰਾਂ ਦੀ ਗੱਲ ਕੀਤੀ, ਉਹਦੇ ਨਾਲ ਸਾਰਿਆਂ ਦੇ ਹੀ ਜੇ ਪੰਜਾਬ ਦਾ ਪਾਣੀ ਚੰਗਾ ਹੋਊਗਾ ਤਾਂ ਉਹ ਤੇ ਹਿੰਦੂ ਨੂੰ ਵੀ ਪੀਣ ਵਾਸਤੇ ਉਹੀ ਹੈ, ਅਤੇ ਜੇ ਕੋਈ ਬਾਈ ਚਾਂਸ ਪੰਜਾਬ ਦੀ ਹਵਾ ਚੰਗੀ ਆ ਤਾਂ ਉਹ ਉਹ ਵੀ ਸਾਰੇ ਸਾਰਿਆਂ ਵਾਸਤੇ ਸਾਰਿਆਂ ਵਾਸਤੇ ਉਹਦਾ ਫਾਇਦਾ ਵਾ। ਅਤੇ ਇਸ ਕਰਕੇ ਆਪਾਂ ਸਾਰੇ ਜਾਣੇ ਮਿਲ ਜੁਲ ਕੇ ਇਹ ਪੰਜਾਬ ਨੂੰ ਗੁਰੂਆਂ ਦੀ ਸੋਚ ਅਨੁਸਾਰ, ਜਿੱਦਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਸਾਡੀ ਧਰਤੀ ਵੀ ਵਧੀਆ ਹੋਵੇ, ਸਾਡਾ ਪਾਣੀ ਵੀ ਵਧੀਆ ਹੋਵੇ, ਸਾਡੀ ਹਵਾ ਵਧੀਆ ਹੋਵੇ, ਸਾਰੇ ਵਾਸਤੇ। ਉਹਨਾਂ ਦੀ ਇਹੋ ਜਿਹੀ ਕੋਈ ਸੋਚ ਨਹੀਂ ਕਿ ਫਿਰਕੂ ਸੋਚ ਨਹੀਂ, ਸਿੱਖ ਫਿਰਕੂ ਹੋ ਹੀ ਨਹੀਂ ਸਕਦਾ ਜੀ। ਜਿਹੜੇ ਸਿੱਖੀ ਸੋਚ ਵਾਲਾ ਬੰਦਾ ਉਹ ਸਭ ਦੇ ਭਲੇ ਦੀ ਗੱਲ ਕਰਦਾ। ਇਸ ਕਰਕੇ ਅਸੀਂ ਅੱਜ ਤੇ ਚਲੋ ਵੋਟਾਂ ਪੈ ਹੀ ਜਾਣੀਆਂ, ਅਸੀਂ ਫਿਰ ਵੀ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇੱਦਾਂ ਦੇ ਕਦੀ ਵੀ ਸੋਚਣ ਦੀ ਲੋੜ ਨਹੀਂ ਕਿ ਕੋਈ ਫਿਰਕੂ ਭਾਈਚਾਰੇ 'ਚ ਵੰਡੀ ਪੈਣ ਵਾਲੀ। ਅਸੀਂ ਇਹ ਜਿਹੜੀਆਂ ਵੰਡੀਆਂ ਪਈਆਂ ਹੋਈਆਂ ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕਰਾਂਗੇ।
ਪਰ ਇਸ ਤਰ੍ਹਾਂ ਦੀ ਗੱਲ ਪੁਰਾਣੇ ਬਿਆਨ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਕੱਢ ਕੱਢ ਕੇ ਵਿਰੋਧੀਆਂ ਵੱਲੋਂ ਚਲਾ ਦਿੱਤੇ ਜਾਂਦੇ ਆ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਇੰਨੀ ਕਲਿੱਪ ਕੱਢ ਕੱਢ ਕੇ ਚਲਾਤੀ ਜਾਂਦੀ। ਪਰ ਤੁਸੀਂ ਨਿਸ਼ਾਨ ਵੀ ਦਿਖਾ ਦਿਓ ਜਰਾ, ਆ ਵੋਟ ਪੋਲ ਕਰਿਆ ਇਹਨੇ, ਇੱਕ ਵਾਰ ਤੁਸੀਂ ਦਿਖਾ ਵੀ ਦਿਓ। ਪਰ ਉਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਹੁਣੀ ਤਾਂ ਸੰਵਿਧਾਨ ਨੂੰ ਨਹੀਂ ਮੰਨਦੇ ਸੀਗੇ, ਹੁਣ ਉਸੇ ਸੰਵਿਧਾਨ ਦੇ ਤਹਿਤ ਕਹਿੰਦੇ ਇਲੈਕਸ਼ਨ ਲੜ ਰਹੇ ਆ। ਇਹ ਚੀਜ਼ਾਂ ਬਹੁਤ ਟਰੋਲ ਕੀਤੀਆਂ ਗਈਆਂ, ਤੁਹਾਨੂੰ ਵੀ ਦੇਖਣ ਨੂੰ ਮਿਲੀਆਂ ਹੋਣਗੀਆਂ।
ਇਹ ਜੀ ਇਹੋ ਜਿਹੇ ਬਥੇਰਾ ਪ੍ਰਾਪੇਗੰਡਾ ਚਲਾਇਆ, ਪਰ ਮੈਂ ਤੇ ਇਹਨਾਂ ਨੂੰ ਇਸ ਜਿਹੜੇ ਜਿਹੜੀ ਇੱਦਾਂ ਦੀਆਂ ਗੱਲਾਂ ਕਰਦੇ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸੱਤਰ ਸਾਲਾਂ ਤੋਂ ਸੰਵਿਧਾਨ ਦੀਆਂ ਸਹੁੰਆਂ ਖਾ ਖਾ ਕੇ ਸੰਵਿਧਾਨ ਦੀਆਂ ਤੁਸੀਂ ਧੱਜੀਆਂ ਉਡਾਈਆਂ। ਇਹ ਇਹਨੇ ਇਹਨੇ ਜਿਹੜੀ ਜਿਹੜੀ ਕਰਪਸ਼ਨਾਂ ਕੀਤੀਆਂ, ਸੰਵਿਧਾਨ ਤੁਹਾਨੂੰ ਇਜਾਜ਼ਤ ਦਿੰਦਾ? ਸੰਵਿਧਾਨ ਤੁਹਾਨੂੰ ਇਹੋ ਜਿਹੀਆਂ ਇਜਾਜ਼ਤਾਂ ਦਿੰਦਾ ਕਿ ਤੁਸੀਂ ਵੋਟਾਂ ਕਿਸੇ ਕੋਲ ਲਓ ਅਤੇ ਦੂਜੀ ਪਾਰਟੀ 'ਚ ਕਿਸੇ ਵੇਲੇ ਚੁੱਪ ਚਪੀਤੇ ਚਲੇ ਜਾਓ? ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਾ, ਮੇਰਾ ਖਿਆਲ ਹੈ ਸੰਵਿਧਾਨ ਦੇ ਸੰਵਿਧਾਨ 'ਚ ਕਿੰਨੀਆਂ ਸੋਧਾਂ ਹੋ ਚੁੱਕੀਆਂ। ਸੰਵਿਧਾਨ ਹੁਣ ਤਾਂ ਮੇਰਾ ਖਿਆਲ ਹੈ ਕਿ ਜੇ ਉਹ ਕਹਿ ਰਹੇ ਕਿ ਮੋਦੀ ਸਾਹਿਬ ਵੱਡੀ ਪ- ਤਾਕਤ ਨਾਲ ਆ ਗਏ ਤਾਂ ਸੰਵਿਧਾਨ ਹੀ ਬਦਲ ਦੇਣਗੇ। ਇਸ ਕਰਕੇ ਮੇਰਾ ਖਿਆਲ ਇਹਨਾਂ ਨੂੰ ਸਾਰੇ ਚੀਜ਼ ਉੱਧਰ ਧਿਆਨ ਦੇਣਾ ਚਾਹੀਦਾ। ਇਹ ਇਹ ਤਾਂ ਇੱਕ ਬਹੁਤ ਛੋਟਾ ਜਿਹਾ ਮਸਲਾ ਹੈ।
ਉੱਥੇ ਲਾਲਜੀਤ ਭੁੱਲਰ ਹੁਣੀ ਕਹਿੰਦੇ ਕਿ ਕਹਿੰਦੇ ਅੰਮ੍ਰਿਤਪਾਲ ਸਿੰਘ ਹੁਣੀ ਤਾਂ ਪੰਜਾਹ ਹਜ਼ਾਰ ਤੇ ਰਹਿ ਜਾਣੇ ਆ, ਬਾਕੀ ਦੀ ਵੋਟ ਮੈਨੂੰ ਪੈਣੀ, ਬਾਕੀ ਤੇ ਕਹਿੰਦੇ ਵੱਡੀ ਲੀਡ ਨਾਲ ਮੈਂ ਜਿੱਤਣ ਜਾ ਰਿਹਾ। ਇਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕਹਿੰਦੇ ਇੱਥੋਂ।
ਇਹ ਇਹ ਜੀ ਅੱਜ ਲੋਕਾਂ ਨੇ ਫੈਸਲਾ ਕਰ ਦੇਣਾ ਅਤੇ ਚਾਰ ਤਰੀਕ ਨੂੰ ਉਹਦਾ ਰਿਜ਼ਲਟ ਆ ਜਾਣਾ ਅਤੇ ਉਹ ਉਹ ਇਹ ਉਹ ਦਿਨ ਕਲੀਅਰ ਹੋ ਜਾਊਗਾ ਕਿ ਪੰਜਾਹ ਹਜ਼ਾਰ ਕਿਹਨੂੰ ਮਿਲਦੀ ਆ ਅਤੇ ਪੰਜ ਸੱਤ ਲੱਖ ਕਿਹਨੂੰ ਮਿਲਦੀ ਆ। ਇਹ ਚੀਜ਼ ਹੈ ਕਿ ਲੋਕਾਂ ਦੇ ਮਨ 'ਚ ਜਿੱਦਾਂ ਦਾ ਚਾਅ ਉਤਸ਼ਾਹ ਵਾ, ਮੇਰਾ ਖਿਆਲ ਹੈ ਕਿ ਜਿਹੜੇ ਪੋਲੀਟੀਕਲ ਲੀਡਰਾਂ ਨੂੰ ਇੱਦਾਂ ਦੇ ਦਾਅਵੇ ਕਰਦੇ ਹੀ ਹੁੰਦੇ ਆ, ਪਰ ਦਾਅਵਿਆਂ ਦੀ ਹਵਾ ਮੇਰੇ ਖਿਆਲ ਚਾਰ ਤਰੀਕ ਨੂੰ ਐ ਨਿਕਲ ਜੂਗੀ।
ਅੱਛਾ, ਬਹੁਤ ਕੌਨਫੀਡੈਂਟ ਹੋ ਤੁਸੀਂ?
ਬਹੁਤ ਕੌਨਫੀਡੈਂਸ ਜੀ, ਹਾਂ ਬਹੁਤ, ਹਾਂਜੀ।
ਮਤਲਬ ਲੋਕਾਂ ਦੇ ਵਿੱਚ ਵਿਚਰੇ ਹੋ, ਇਸ ਕਰਕੇ ਇੰਨਾ ਕੌਨਫੀਡੈਂਸ ਤੁਹਾਡੇ ਚਿਹਰੇ ਤੇ ਜਾਂ?
ਹਾਂ ਹਾਂਜੀ, ਲੋਕਾਂ ਦੇ ਲੋਕਾਂ ਦੇ ਜਿਹੜੇ ਸਾਨੂੰ ਕੱਲ੍ਹ ਪਰਸੋਂ ਤੱਕ ਵੀ ਜਿਹੜੇ ਬੰਦੇ ਰਹਿ ਵੀ ਗਏ ਸੀ, ਉਹ ਵੀ ਸਾਨੂੰ ਆ ਕੇ ਸਪੋਰਟ ਦੇ ਰਹੇ ਆ। ਦੂਜੀਆਂ ਪਾਰਟੀਆਂ ਤੋਂ ਕੋਈ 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 ਅਹੁਦਾ ਛੱਡ ਕੇ ਆ ਰਿਹਾ ਜੀ ਮੈਂ ਹੈਂ ਇਹਨਾਂ ਦੇ ਇਹ ਕਰਕੇ ਹੁਣ ਅਕਾਲੀ ਦਲ ਵੱਲੋਂ ਕਿੰਨੇ ਆ, ਬਾਕੀ ਅੰਦਰ ਖਾਤੇ ਜਿਹੜੇ ਕੋਈ ਲੋਕ ਕਹਿੰਦੇ ਕਿ ਸਾਡੇ ਸਾਡੇ 'ਤੇ ਜੀ ਪਾਰਟੀਆਂ ਦਾ ਦਬਾਅ ਆ ਥੋੜ੍ਹਾ, ਅਸੀਂ ਵੋਟ ਤੁਹਾਨੂੰ ਪਾਵਾਂਗੇ ਲੇਕਿਨ ਅਸੀਂ ਉਹਨਾਂ ਦੇ ਨਾਲ ਆ, ਉੱਤੋਂ ਨਾਲ ਆ, ਅੰਦਰੋਂ ਅਸੀਂ ਅਸੀਂ ਤੁਹਾਡੇ ਨਾਲ ਆ ਹੈਂ, ਅਤੇ ਸਾਡੇ 'ਤੇ ਕਈ ਮਜਬੂਰੀਆਂ ਸਾਡੀਆਂ ਸਮਝੋ। ਤਾਂ ਅਸੀਂ ਕਿਹਾ ਠੀਕ ਹੈ, ਕੋਈ ਨਹੀਂ, ਮਜਬੂਰੀਆਂ ਵੀ ਅਸੀਂ ਸਮਝਦੇ ਹਾਂ ਅਤੇ ਇੱਦਾਂ ਹੁੰਦਾ ਹੀ ਆਇਆ ਵਾ। ਇਸ ਕਰਕੇ ਤੁਸੀਂ ਸਾਨੂੰ ਸਾਨੂੰ ਵੋਟ ਪਾਓ ਅਤੇ ਆਪਾਂ ਪੰਜਾਬ ਦਾ ਜਿਹੜਾ ਭਵਿੱਖ ਕੋਈ ਸੁਨਹਿਰਾ ਜਿਹੋ ਜਿਹੀ ਦਲਦਲ 'ਚ ਇਹਨਾਂ ਨੇ ਧੱਕ ਦਿੱਤਾ ਪੰਜਾਬ ਨੂੰ, ਉੱਥੋਂ ਕੱਢੀਏ ਇਹਨਾਂ ਨੂੰ।
ਪਰ ਜਿਸ ਤਰੀਕੇ ਦੇ ਨਾਲ ਬਾਕੀ ਪਾਰਟੀਆਂ ਦੇ ਕੋਲੇ ਸਾਰਾ ਸਿਸਟਮ ਹੁੰਦਾ, ਤੰਤਰ ਹੁੰਦਾ, ਵਰਕਰ ਹੁੰਦੇ ਆ ਗਰਾਊਂਡ ਦੇ ਉੱਪਰ, ਕੈਡਰ ਹੁੰਦਾ, ਸਭ ਤੋਂ ਵੱਡੀ ਚੀਜ਼ ਕੈਡਰ ਹੁੰਦਾ। ਅਕਾਲੀ ਦਲ ਕੋਲੇ ਹੈਗਾ, ਕਾਂਗਰਸ ਕੋਲੇ ਹੈਗਾ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਕਹਿੰਦੇ ਕਿ ਉਹਨਾਂ ਦਾ ਵੀ ਕੈਡਰ ਬਣ ਰਿਹਾ। ਤੁਹਾਡਾ ਕੈਡਰ ਕੌਣ ਸੀਗਾ? ਤੁਸੀਂ ਇਲੈਕਸ਼ਨ ਕਿਵੇਂ ਲੜੀ ਹੈ?
ਨਹੀਂ, ਸਾਡਾ ਕੈਡਰ ਸੀ, ਸਾਨੂੰ ਗੁਰੂ ਸਾਹਿਬ ਦੀ ਅਗਵਾਈ ਸੀ ਅਤੇ ਸੰਗਤਾਂ ਦਾ ਪੂਰਨ ਸਹਿਯੋਗ ਸੀ। ਉਹਨਾਂ ਦੇ ਕੋਈ ਦਸ ਵੀਹ ਪੰਜਾਹ ਬੰਦੇ ਹੋਣਗੇ, ਸਾਡੇ ਤੇ ਪੂਰੇ ਪਿੰਡਾਂ ਦੇ ਪਿੰਡ ਹੀ ਸਾਡੇ ਨਾਲ ਸੀ। ਇਸ ਕਰਕੇ ਸਾਨੂੰ ਇਹੋ ਜਿਹੀ ਕੋਈ ਮੁਸ਼ਕਲ ਨਹੀਂ ਆਈ। ਲੋਕਾਂ ਨੇ ਸਾਰੀ ਜ਼ਿੰਮੇਵਾਰੀ ਖੁਦ ਨਿਭਾਈ, ਬੜੀ ਬਖੂਬੀ ਨਿਭਾਈ ਅਤੇ ਅੱਜ ਵੀ ਨਿਭਾ ਰਹੇ ਆ। ਅਤੇ ਇਸ ਕਰਕੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਸਾਨੂੰ ਕੋਈ ਇਹ ਠੀਕ ਹੈ ਕਿ ਕੇਡਰ ਹੋਣਾ ਜਾਂ ਜਿਹੜੇ ਇਹਨਾਂ ਪਾਰਟੀਆਂ ਵਾਸਤੇ ਸੌਖੀ ਗੱਲ ਆ, ਪਰ ਸਾਨੂੰ ਲੋਕਾਂ ਦਾ ਜੇ ਇੰਨਾ ਭਰਪੂਰ ਹੰਗਾਰਾ ਸੀਗਾ ਅਤੇ ਇਸ ਕਰਕੇ ਸਾਨੂੰ ਇਹੋ ਜਿਹੀ ਕੋਈ ਔਖ ਮਹਿਸੂਸ ਨਹੀਂ ਹੋਈ ਅਤੇ ਚੜ੍ਹਦੀ ਕਲਾ ਹੀ ਹੈ।
ਇਸ ਤਰ੍ਹਾਂ ਦਾ ਪ੍ਰਚਾਰ ਬਹੁਤ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਵਰਗੇ ਲੋਕਾਂ ਨੂੰ ਇਸ ਵਾਰ ਲੋਕ ਨਹੀਂ ਜਿਤਾਉਣਗੇ, ਕਿਉਂਕਿ ਜਿਨ੍ਹਾਂ ਨੇ ਉਹ ਕਹਿੰਦੇ ਚੁਰਾਸੀ ਦੇਖੀ ਹੋਈ ਆ, ਉਹ ਲੋਕ ਨਹੀਂ ਵੋਟ ਪੋਲ ਕਰਨਗੇ। ਔਨ ਰਿਕਾਰਡ ਲਾਲਜੀਤ ਭੁੱਲਰ ਹੁਣੀ ਵੀ ਕਹਿੰਦੇ, ਹੋਰ ਲੋਕਾਂ ਨੇ ਵੀ ਇਹਨਾਂ ਚੀਜ਼ਾਂ ਨੂੰ ਕਿਹਾ, ਜਿਹੜੇ ਇਲੈਕਸ਼ਨ ਲੜ ਰਹੇ ਨੇ ਉਹੀ ਗੱਲ ਕਹਿੰਦੇ ਕਹਿੰਦੇ ਕਿ ਭਾਈ ਇਹ ਤਾਂ ਮਤਲਬ ਥੋੜ੍ਹੀਆਂ ਵੋਟਾਂ ਤੇ ਰਹਿ ਜਾਣੀ ਹੈ ਇਹ ਗੱਲ।
ਨਹੀਂ, ਇਹ ਜੀ ਚੁਰਾਸੀ 'ਚ ਵੀ ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ ਅਤੇ ਕੁਛ ਆਪਣਿਆਂ ਨੇ ਕਰਵਾਇਆ, ਕੁਛ ਕੀਤਾ ਅਤੇ ਉਹ ਉਹਦੇ ਨਾਂ 'ਤੇ ਰੋਟੀਆਂ ਸੇਕਦੇ ਰਹਿੰਦੇ। ਇਹ ਇਹੋ ਹੀ ਸਾਰੇ ਜਣੇ ਇਹ ਦੂਜੇ ਭਾਈਚਾਰਿਆਂ ਨੂੰ ਇਹ ਚੁਰਾਸੀ ਦਾ ਡਰ ਦੇ ਕੇ ਜਾਂ ਇਹੋ ਜਿਹਾ ਦੇ ਕੇ ਕਰਕੇ ਕਿ ਉਸ ਟਾਈਮ 'ਤੇ ਚੁਰਾਸੀ 'ਚ ਵੀ ਸਭ ਤੋਂ ਵੱਧ ਨੁਕਸਾਨ ਤਾਂ ਸਿੱਖਾਂ ਦਾ ਹੀ ਹੋਇਆ ਸੀ ਹੈਂ। ਇਸ ਕਰਕੇ ਅਸੀਂ ਤਾਂ ਕਦੀ ਵੀ ਨਹੀਂ ਚਾਹੁੰਦੇ ਕਿ ਕੋਈ ਕਿਸੇ ਭਾਈਚਾਰੇ ਦਾ ਕੋਈ ਨੁਕਸਾਨ ਹੋਵੇ। ਅਸੀਂ ਤਾਂ ਕਹਿੰਦੇ ਪੰਜਾਬੀ ਸਾਰੇ ਮਿਲ ਜੁਲ ਕੇ ਐਂ ਬੜੇ ਸਹਿਚਾਰ ਨਾਲ ਰਹਿਣ ਕਿ ਜਿਹੜੇ ਸਾਡੇ ਦੁੱਖ ਦਰਦ ਆ, ਜਿਹੜੀ ਸਾਡੀ ਲੜਾਈ ਸਾਰਿਆਂ ਦੀ ਦਿੱਲੀ ਨਾਲ ਆ, ਸਾਡੀ ਆਪਸ ਵਿੱਚ ਨਹੀਂ ਲੜਾਈ ਹੋਣੀ ਚਾਹੀਦੀ। ਸਾਰੇ ਹਿੰਦੂ ਭਾਈਚਾਰਾ ਵੀ ਜਿੰਨੇ ਵੀ ਇੱਥੇ ਵਸਦੇ ਆ ਸਾਰੇ, ਉਹਨਾਂ ਨੂੰ ਪੰਜਾਬ ਦੀ ਡਟ ਕੇ ਗੱਲ ਕਰਨੀ ਚਾਹੀਦੀ, ਪੰਜਾਬੀ ਬੋਲੀ ਦੀ ਕਰਨੀ ਚਾਹੀਦੀ, ਪੰਜਾਬੀ ਪਾਣੀਆਂ ਦੀ ਕਰਨੀ ਚਾਹੀਦੀ ਆ। ਸਾਡੀ ਚੰਡੀਗੜ੍ਹ ਜੋ ਵੀ ਸਾਡੇ ਅਧਿਕਾਰ ਬਣਦੇ ਉਹਦੇ ਵਾਸਤੇ ਸਾਰਿਆਂ ਨੂੰ ਸਾਨੂੰ ਇੱਕ ਹੋ ਕੇ ਰਲਣਾ ਚਾਹੀਦਾ। ਇਹ ਜਿਹੜੀਆਂ ਵੰਡੀਆਂ ਪਾਉਣ ਦੀ ਜਾਂ ਇੱਕ ਦੂਜੇ ਨਾਲ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ, ਮੇਰੇ ਖਿਆਲ ਇਹ ਇਹ ਹੁਣ ਸਮਾਂ ਲੰਘ ਚੁੱਕਾ, ਲੋਕ ਕਾਫੀ ਸਮਝਦਾਰ ਹੋ ਚੁੱਕੇ।
ਅਕਾਲੀ ਦਲ ਇਹ ਗੱਲ ਕਹਿ ਰਿਹਾ, ਕਹਿੰਦੇ ਕਿ ਏਜੰਸੀਆਂ ਨੇ ਇਲੈਕਸ਼ਨ ਲੜਾਈ ਹੈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ। ਇਸ ਗੱਲ ਦੇ ਵਿੱਚ, ਇਸ ਦਾਅਵੇ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਤੁਸੀਂ ਪਿਤਾ ਅੰਮ੍ਰਿਤਪਾਲ ਸਿੰਘ ਹੁਣਾਂ ਦੇ, ਤੁਸੀਂ ਬਿਹਤਰ ਜਾਣਦੇ ਹੋ।
ਇਹ ਚੀਜ਼ ਹੈ ਕਿ ਜਦੋਂ ਹੁਣ ਅਕਾਲੀ ਦਲ ਦਿਨੋਂ ਦਿਨ ਇਹੋ ਜਿਹੀ, ਅਕਾਲੀ ਦਲ ਇੱਕ ਬਹੁਤ ਗੌਰਵਮਈ ਪਾਰਟੀ ਸੀ, ਬੜਾ ਵੱਡ ਵੱਡਾ ਇਤਿਹਾਸ ਸੀ, ਪਰ ਜਦੋਂ ਕੁਛ ਇਹੋ ਜਿਹੇ ਗਲਤ ਬੰਦਿਆਂ ਦੇ ਹੱਥ 'ਚ ਆ ਜਾਂਦੀ ਹੈ ਤੇ ਉਦੋਂ ਇਹੋ ਜਿਹਾ ਨੀਵਾਂ ਲੈ ਗਏ। ਹੁਣ ਇਹ ਚੀਜ਼ ਹੈ ਕਿ ਅੰਮ੍ਰਿਤਪਾਲ ਤੇ ਕੱਲ੍ਹ ਆ ਤੇ ਅਕਾਲੀ ਅਕਾਲੀ ਦਲ ਦੀ ਹਾਲਤ ਤੇ ਪਹਿਲਾਂ ਤੋਂ ਹੀ ਬੜੀ ਨਿਗਰ ਚੁੱਕੀ ਹੈ। ਹੁਣ ਇਹ ਇਹ ਇਲਜ਼ਾਮ ਇਹੋ ਜਿਹੇ ਲਾਉਣੇ, ਮੇਰਾ ਖਿਆਲ ਹੈ ਕਿ ਅਕਾਲੀ ਠੀਕ ਹੈ ਕਿ ਉਹਨਾਂ ਦੀ ਗੱਲ ਜੇ ਮੰਨ ਵੀ ਲਈ ਜਾਵੇ ਕਿ ਏਜੰਸੀਆਂ ਕਿਸੇ ਬੰਦੇ ਨੂੰ ਖੜ੍ਹਾ ਤੇ ਕਰ ਸਕਦੀਆਂ, ਪਰ ਲੋਕਾਂ ਦਾ ਇੰਨਾ ਪਿਆਰ ਸਤਿਕਾਰ ਜਾਂ ਇੰਨੀ ਹੁੰਮ ਹੁਮਾ ਕੇ ਜਿਹੜੇ ਲੋਕ ਆਪ ਮੁਹਾਰੇ ਇਹ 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 ਇੰਨਾ ਕੁਛ ਉਹਨਾਂ ਲਈ ਕਰ ਰਹੇ ਆ, ਤੇ ਇਹ ਤਾਂ ਮੇਰਾ ਖਿਆਲ ਹੈ ਇਹ ਇਹਨਾਂ ਕੋਈ ਇੰਨਾ ਤੰਤਰ ਆ, ਇਹ ਇਹ ਕਿੱਡਾ ਔਖੇ ਹੋ ਕੇ ਇਕੱਠੇ ਕਰਦੇ। ਸਾਡੇ ਤੇ ਲੋਕ ਘੰਟਿਆਂ ਬੱਧੀ ਇੰਨੀ ਗਰਮੀ 'ਚ ਵੀ ਇੰਤਜ਼ਾਰ ਕਰਦੇ ਰਹਿੰਦੇ ਸੀ। ਇਸ ਕਰਕੇ ਮੇਰਾ ਖਿਆਲ ਇਹ ਬੇਲੋੜਾ ਜੇ ਇਹ ਆਖਦੇ ਇਹ ਉਹ ਏਜੰਸੀਆਂ ਦਾ ਬੰਦਾ ਹੁੰਦਾ, ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਨਾ ਸੁੱਟਿਆ ਹੁੰਦਾ, ਉਹਨੂੰ ਇੱਥੇ ਵਿਚਰਦਾ ਹੁੰਦਾ ਉਹ।
ਸੁਖਬੀਰ ਬਾਦਲ ਹੁਣਾਂ ਨੇ ਕਿਹਾ ਪਰਸੋਂ, ਸ਼ਾਇਦ ਸਪੀਚ ਸੁਣੀ ਤੁਸੀਂ ਉਹਨਾਂ ਦੀ, ਉਹ ਕਹਿੰਦੇ ਕਿ ਇਹਨਾਂ ਨੂੰ ਇੱਕ ਸਾਜ਼ਿਸ਼ ਦੇ ਤਹਿਤ, ਇੱਕ ਪਲੈਨਿੰਗ ਦੇ ਤਹਿਤ ਹੀ ਕਹਿੰਦੇ ਅੰਮ੍ਰਿਤ ਛਕਾਇਆ ਗਿਆ, ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਲਿਆਂਦਾ ਗਿਆ, ਉਸ ਤੋਂ ਬਾਅਦ ਫਿਰ ਡਿਬਰੂਗੜ੍ਹ ਭੇਜਿਆ ਗਿਆ, ਉੱਥੋਂ ਹੀ ਕਹਿੰਦੇ ਫਿਰ ਪੂਰੀ ਪਲੈਨਿੰਗ ਘੜੀ ਗਈ ਹੈ, ਉੱਥੋਂ ਐਮਪੀ ਇਲੈਕਸ਼ਨ ਲੜਾਈ ਗਈ ਹੈ ਇਹਨਾਂ ਨੂੰ, ਇੱਕ ਮਾਹੌਲ ਕ੍ਰੀਏਟ ਕੀਤਾ ਜਾ ਸਕੇ ਅਕਾਲੀ ਦਲ ਨੂੰ ਖੋਰਾ ਲਾਉਣ ਵਾਸਤੇ ਪੈਰਲਲ ਇੱਕ ਪੰਥਕ ਧਿਰ ਖੜੀ ਕੀਤੀ ਜਾ ਰਹੀ ਹੈ, ਕਹਿੰਦੇ ਅੰਮ੍ਰਿਤਪਾਲ ਦਾ ਉਭਾਰ ਇਸ ਕਰਕੇ ਕਰਵਾਇਆ ਜਾ ਰਿਹਾ।
ਨਹੀਂ ਜੀ, ਉਹ ਇਹ ਇਹ ਜੀ ਜਦੋਂ ਦੋ ਹਜ਼ਾਰ ਬਾਈ 'ਚ ਇਲੈਕਸ਼ਨ ਹੋਈ ਤੇ ਅਕਾਲੀ ਦਲ ਨੇ ਆਪਣੀ ਕਮੇਟੀ ਬਣਾਈ ਸੀ, ਅਕਾਲੀ ਦਲ ਕੋਲ ਕੀ ਗਲਤੀਆਂ ਹੋਈਆਂ, ਕੀ ਕੀ ਚੇਂਜ ਕਰਨੀ ਚਾਹੀਦੀ, ਤੇ ਉਸ ਟਾਈਮ ਤੇ ਸੁਖਬੀਰ ਬਾਦਲ ਨੂੰ ਝੁੰਦਾ ਕਮੇਟੀ ਨੇ ਕਿਹਾ ਸੀ ਕਿ ਪ੍ਰਧਾਨਗੀ ਛੱਡਣੀ ਚਾਹੀਦੀ। ਇਹ ਚਿੰਬੜੇ ਹੋਏ ਆ, ਇਸ ਕਰਕੇ ਮੈਨੂੰ ਲੱਗਦਾ ਕਿ ਏਜੰਸੀਆਂ ਦੇ ਬੰਦੇ ਇਹ ਹੀ ਆ ਕਿ ਅਕਾਲੀ ਦਲ ਨੂੰ ਜਿੰਨਾ ਚਿਰ ਖਤਮ ਨਹੀਂ ਹੁੰਦਾ ਓਨਾ ਚਿਰ ਅਸੀਂ ਇਹ ਤੋਂ ਛੱਡਾਂਗੇ ਨਹੀਂ ਹੈਂ। ਇਸ ਕਰਕੇ ਇਹ ਇਹ ਅਕਾਲੀ ਦਲ ਨੂੰ ਖਤਮ ਕਰ ਖੁਦ ਖਤਮ ਕਰ ਰਹੇ ਕਿ ਪਹਿਲੀ ਵਾਰਾਂ ਵੀ ਇਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਦੋ ਹਜ਼ਾਰ ਉੱਨੀ 'ਚ ਬੀਬੀ ਖਾਲੜ ਦੇ ਮੁਕਾਬਲੇ ਤੇ ਉਮੀਦਵਾਰ ਦੇ ਕੇ, ਉਦੋਂ ਵੀ ਇਹਨੇ ਸਿੱਖਾਂ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈਂ ਤੇ ਆਪਣੇ ਆਪ ਨੂੰ ਪੰਥਕ ਹੋਣ ਦਾ ਦਾਅਵਾ ਕਰਦੇ। ਹੁਣ ਵੀ ਬਹੁਤਾਂਤ ਸਿੱਖ ਜਿਹੜੇ ਨੱਬੇ ਪਚਾਨਵੇਂ ਪਰਸੈਂਟ ਸਿੱਖ ਜਿਹੜੇ ਉਹ ਅੰਮ੍ਰਿਤਪਾਲ ਦੇ ਨਾਲ ਆ, ਤੇ ਇਸ ਕਰਕੇ ਹੁਣ ਵੀ ਇਹ ਉਹਦਾ ਉਹਦੀ ਵਿਰੋਧਤਾ ਕਰਕੇ ਮੇਰੇ ਖਿਆਲ ਇਹਨਾਂ ਦਾ ਗ੍ਰਾਫ ਜਿਹੜਾ ਹੋਰ ਵੀ ਲੋਕਾਂ ਦੇ ਮਨਾਂ 'ਚ ਜਿਹੜੀ ਮਾੜਾ ਮੋਟਾ ਸਤਿਕਾਰ ਸੀਗਾ ਉਹ ਵੀ ਖਤਮ ਹੋ ਗਿਆ।
ਵਲਟੋਹਾ ਹੁਣੀ ਵੀ ਬਹੁਤ ਤਿੱਖਾ ਤਿੱਖੀ ਬਿਆਨਬਾਜ਼ੀ ਕਰਦੇ ਰਹੇ, ਕਦੇ ਆਹਮੋ ਸਾਹਮਣਾ ਹੋਇਆ ਤੁਹਾਡਾ ਪ੍ਰਚਾਰ ਦੌਰਾਨ?
ਨਹੀਂ, ਸਾਡਾ ਅਸੀਂ ਉਸ ਜਿਹੇ ਬੰਦੇ ਜਿਹੜੇ ਜਿਹਨੂੰ ਕੋਈ ਬੋਲਣ ਦੀ ਤਮੀਜ਼ ਨਾ ਹੋਵੇ, ਜਿਹਨੂੰ ਕੋਈ ਬੇ ਬੇਲੋੜਾ ਜੋ ਮੂੰਹ 'ਚ ਆਵੇ ਬਕੀ ਜਾਵੇ, ਉਸ ਜਿਹੇ ਬੰਦੇ ਨੂੰ ਅਸੀਂ ਮੂੰਹ ਲਾਉਣਾ ਚਾਹੁੰਦੇ ਨਹੀਂ। ਅਸੀਂ ਤੇ ਸੰਗਤਾਂ ਦੇ ਉੱਪਰ ਫੈਸਲਾ ਦਿੱਤਾ, ਸੰਗਤਾਂ ਹੀ ਉਹਦਾ ਜਵਾਬ ਇਹ ਹੁਣ ਅੱਜ ਜਵਾਬ ਦੇ ਦੇਣਾ ਲੋਕਾਂ ਨੇ, ਤੇ ਚਾਰ ਤਰੀਕ ਨੂੰ ਕਲੀਅਰ ਹੋ ਜਾਊਗਾ ਤੇ ਉਹਦੇ ਨੂੰ ਪਤਾ ਲੱਗ ਜਾਊਗਾ ਕਿ ਉਹਦਾ ਉਹ ਜੋ ਬੋਲਦਾ ਸੀ ਉਹ ਲੋਕ ਉਹਨੂੰ ਉਹਨੂੰ ਸਹੀ ਮੰਨਦੇ ਆ ਕਿ ਜਿਹੜਾ ਅਸੀਂ ਲੋਕਾਂ ਅਗਾੜੀ ਅਪੀਲ ਕੀਤੀ ਆ ਜਾਂ ਲੋਕ ਲੋਕਾਂ ਦਾ ਫੈਸਲਾ ਸਾਡੇ ਸਿਰ ਮੱਥੇ ਤੇ ਆ ਜੀ।
ਬੀਬੀ ਖਾਲੜਾ ਹੁਣੀ ਇਲੈਕਸ਼ਨ ਲੜੇ, ਬੀਬੀ ਖਾਲੜਾ ਹੁਣਾਂ ਨੂੰ ਵੋਟਾਂ ਤਾਂ ਪੈ ਗਈਆਂ ਸੀ ਠੀਕ ਠਾਕ, ਪਰ ਬੀਬੀ ਖਾਲੜਾ ਇਲੈਕਸ਼ਨ ਹਾਰ ਗਏ ਸੀ। ਹੁਣ ਬੀਬੀ ਖਾਲੜਾ ਹੁਣਾਂ ਨੇ ਤੁਹਾਨੂੰ ਸਪੋਰਟ ਵੀ ਕੀਤਾ, ਸਮਰਥਨ ਦਿੱਤਾ, ਨਾਲ ਫਿਰਦੇ ਰਹੇ, ਇਲੈਕਸ਼ਨ ਦੇ ਵਿੱਚ ਪ੍ਰਚਾਰ ਕਰਦੇ ਰਹੇ। ਤੁਹਾਨੂੰ ਕਈ ਵਾਰ ਇਹ ਤਾਂ ਨਹੀਂ ਲੱਗਦਾ ਕਿ ਜੇ ਬੀਬੀ ਖਾਲੜਾ ਵਾਂਗੂ ਹੀ ਲੋਕਾਂ ਨੇ ਕਰਤਾ, ਜੇ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਹਰਾਤਾ ਫਿਰ?
ਨਹੀਂ ਜੀ, ਉਹ ਜਿਹੜਾ ਨਾ ਖਾਲੜਾ ਸਾਹਿਬ ਦੀ ਕੁਰਬਾਨੀ ਤੇ ਬਹੁਤ ਵੱਡੀ ਆ, ਉਹਦੀ ਜਿੰਨੇ ਵੀ ਉਹ ਉਹਦੇ ਤੁਲ ਮੁਕਾ ਨਹੀਂ ਹੋ ਸਕਦੀ ਕੋਈ ਵੀ। ਪਰ ਦੂਸਰਾ ਕੀ ਕਿ ਉਹ ਥੋੜ੍ਹਾ ਜਿਹਾ ਕਾਫੀ ਥੋੜ੍ਹਾ ਲੰਮਾ ਗੈਪ ਪੈ ਗਿਆ ਸੀ ਅਤੇ ਸਾਰੇ ਨੌਜਵਾਨਾਂ ਦੇ ਦਿਲਾਂ 'ਚੋਂ, ਕੁਛ ਚੰਦ ਲੋਕਾਂ ਦੇ ਦਿਲਾਂ 'ਚ ਅਤੇ ਉਹ ਜਿਹੜੇ ਜਿਹੜੇ ਜਾਣਕਾਰ ਲੋਕ ਸੀ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀ ਕੁਰਬਾਨੀ ਕੀ ਆ। ਅਤੇ ਇਸ ਕਰਕੇ ਅੰਮ੍ਰਿਤਪਾਲ ਦਾ ਜੇ ਸਾਲ ਦੋ ਸਾਲ ਡੇਢ ਸਾਲ ਦਾ ਪੀਰੀਅਡ ਆ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਹਰੇਕ ਨੌਜਵਾਨ ਜਾਣਦਾ ਉਹਨਾਂ ਨੂੰ।
ਸੋਸ਼ਲ ਮੀਡੀਆ ਜ਼ਿਆਦਾ ਐਕਟਿਵ ਹੋ ਗਿਆ, ਇਹਦਾ ਵੀ ਫਰਕ ਲੱਗਦਾ ਤੁਹਾਨੂੰ?
ਇਹ ਇਹ ਵੀ ਹੋ ਸਕਦਾ। ਅਤੇ ਬਾਕੀ ਜਿੱਦਾਂ ਨੌਜਵਾਨੀ 'ਚ ਉਤਸ਼ਾਹ ਵਾ, ਪਿਆਰ ਆ, ਅਤੇ ਮੈਨੂੰ ਲੱਗਦਾ ਕਿ ਇਹੋ ਜਿਹੀ ਗੱਲ 'ਤੇ ਸੋਚਣ ਦੀ ਲੋੜ ਹੀ ਨਹੀਂ ਹੁਣ, ਹੁਣ ਤਾਂ ਬਹੁਤ ਵੱਡੇ ਮਾਰਜਨ ਨਾਲ ਜਿੱਤਣਗੇ ਉਹ। ਹਾਂਜੀ
ਬਹੁਤ ਸਾਰੇ ਸੋਸ਼ਲ ਮੀਡੀਆ ਤੇ ਲੋਕ ਪੋਸਟਾਂ ਪਾ ਰਹੇ ਆ, ਉਹ ਕਹਿੰਦੇ ਕਿ ਜਿੱਤ ਹਾਰ ਤਾਂ ਕਹਿੰਦੇ ਖਤਮ ਹੋ ਗਈ ਆ, ਕਹਿੰਦੇ ਹੁਣ ਤਾਂ ਲੀਡ ਦੀ ਗੱਲ ਕਰੋ ਵੀ ਕਿੰਨੇ ਲੱਖ ਦੀ ਲੀਡ ਹੋਊਗੀ। ਤੁਹਾਨੂੰ ਵੀ ਲੋਕ ਇਸ ਤਰ੍ਹਾਂ ਦੀ ਗੱਲ ਕਰਦੇ? ਕਿਉਂਕਿ ਬਹੁਤ ਸਾਰੀਆਂ ਮੈਂ ਪੋਸਟਾਂ ਦੇਖ ਰਿਹਾ ਸੀਗਾ ਤਾਂ ਆਪੇ ਸਾਹਮਣੇ ਆ ਜਾਂਦੀਆਂ ਸੋਸ਼ਲ ਮੀਡੀਆ ਦੇ ਉੱਪਰ।
ਹਾਂਜੀ, ਇਹ ਜੀ ਜਦੋਂ ਸਾਰੇ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਇੱਕ ਪਾਸੇ ਚੱਲ ਪੈਣ, ਤੇ ਮੇਰਾ ਖਿਆਲ ਹੈ ਕਿ ਫਿਰ ਇਹੋ ਜਿਹੀ ਚੀਜ਼ ਸੋਚਣ ਦੀ ਲੋੜ ਨਹੀਂ ਵੀ ਜਿੱਤ ਜਿੱਤ ਤੇ ਬਹੁਤ ਵੱਡੀ ਆ। ਮਤਲਬ ਹੁਣ ਲੀਡ ਚਲੋ ਮੈਨੂੰ ਤਾਂ ਲੱਗਦਾ ਚਾਰ ਪੰਜ ਲੱਖ ਦੇ ਲਾਗੇ ਹੋਊਗੀ ਜੀ।
ਅੱਛਾ, ਤੁਹਾਨੂੰ ਲੱਗਦਾ ਕਿ ਚਾਰ ਪੰਜ ਲੱਖ ਵੋਟ ਦੇ ਨਾਲ ਜਿੱਤੋਗੇ?
ਹਾਂਜੀ ਹਾਂ, ਜਿੱਤਾਂਗੇ ਜੀ।
ਪਰ ਉੱਥੇ ਜਿਹੜੇ ਕਹਿ ਰਹੇ ਨੇ ਕਿ ਵੋਟ ਹੀ ਪੰਜਾਹ ਹਜ਼ਾਰ ਪੈਣੀ ਹੈ ਵੱਡੀ ਲੀਡ ਨਾਲ, ਤਾਂ ਕਹਿੰਦੇ ਅਸੀਂ ਜਿੱਤਣਾ, ਉਹਨਾਂ ਨੂੰ ਕੀ ਕਹੋਗੇ ਹੁਣ, ਜਵਾਬ ਕੀ ਹੈ?
ਨਹੀਂ, ਉਹ ਤੇ ਚਲੋ ਜੀ ਅਸੀਂ ਹੁਣ ਅੱਗੋਂ ਤੇ ਕੀ ਕਹਿਣਾ ਉਹਨਾਂ ਨੂੰ, ਉਹਨਾਂ ਨੂੰ ਚਾਰ ਤਰੀਕ ਨੂੰ ਜਵਾਬ ਮਿਲ ਹੀ ਜਾਊਗਾ ਜੀ। ਹਾਂਜੀ।
ਜਿਹੜੀਆਂ ਜਿਹੜੀ ਪਾਰਟੀ ਦੀ ਸਰਕਾਰ ਆ, ਜਿਹੜੇ ਪਾਰਟੀਆਂ ਦੇ ਕੈਡਰ ਦੇ ਮੈਂ ਪਹਿਲਾਂ ਜ਼ਿਕਰ ਕੀਤਾ, ਫਿਰ ਤੁਹਾਨੂੰ ਲੱਗਦਾ ਕਿ ਉਹਨਾਂ ਪਾਰਟੀਆਂ ਦਾ ਕੈਡਰ ਅੰਦਰ ਖਾਤੇ ਤੁਹਾਡੇ ਨਾਲ ਆ ਗਿਆ?
ਨਹੀਂ, ਸਾਡੇ ਨਾਲ ਵੀ ਕਿਉਂ, ਉਹਨਾਂ ਨੇ ਜੋ ਲੋਕਾਂ ਨਾਲ ਵਾਅਦੇ ਕਰਕੇ ਆਏ, ਉਹਨਾਂ ਨੇ ਆਪਣੇ ਵਰਕਰਾਂ ਨੂੰ, ਉਹਨਾਂ ਉਹ ਜਿਹੜੇ ਜਿਨ੍ਹਾਂ ਨੇ ਇਹਨਾਂ ਨੂੰ ਸਰਕਾਰ ਲਿਆਂਦੀ ਬੜਾਈ ਬੜੇ ਜੀ, ਪਿਛਲੇ ਸਤਾਰਾਂ 'ਚ ਵੀ ਉਹਨਾਂ ਨੇ ਬੜੀ ਕੁੱਟ ਖਾਧੀ ਇਹਨਾਂ ਬਦਲੇ ਅਤੇ ਹੁਣ ਵੀ ਕੀਤਾ, ਪਰ ਉਹਨਾਂ ਨੂੰ ਛੱਡ ਕੇ ਇਹਨਾਂ ਨੇ ਬਾਹਰੋਂ ਲਿਆ ਲਿਆ ਕੇ ਬੰਦੇ ਪਲਾਨ ਕਰਕੇ ਉਹ ਇਸ ਕਰਕੇ ਲੋਕਾਂ ਦੇ ਜਿਹੜਾ ਨਾ ਤਾਂ ਕੋਈ ਮਸਲਾ ਹੱਲ ਕੀਤਾ, ਜਿਹੜੇ ਮਸ ਜਿਹੜੇ ਵਾਅਦੇ ਕਰਕੇ ਆਏ ਸੀ ਉਹ ਨਾ ਕੋਈ ਪੂਰਾ ਕੀਤਾ। ਇਸ ਕਰਕੇ ਲੋਕਾਂ 'ਚ ਵੈਸੇ ਵੀ ਬੜੀ ਨਿਰਾਸ਼ਤਾ ਵਾ। ਬਾਕੀ ਜਿਹੜੇ ਇਹਨਾਂ ਦੇ ਵਰਕਰ ਆ ਉਹ ਉਹਨਾਂ ਦੀ ਵੀ ਨਹੀਂ ਗੱਲ ਸੁਣੀ ਜਾ ਰਹੀ, ਇਹਨਾਂ ਦੇ ਐਮ ਐਲ ਏ ਦੀ ਨਹੀਂ ਸੁਣੀ ਜਾ ਰਹੀ, ਬਾਕੀ ਤੇ ਥ- ਥੱਲੇ ਵਾਲੇ ਵਰਕਰ ਦੀ ਕੀ ਸੁਣੀ ਜਾ ਰਹੀ ਹੈ। ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਦੇ ਸਾਰੇ 'ਚ ਬੜੇ ਨਿਰਾਸ਼ਤਾ ਸੀ ਅਤੇ ਉਹਨਾਂ ਨੂੰ ਕੋਈ ਬਦਲ ਚਾਹੀਦਾ ਸੀ, ਅਤੇ ਉਹ ਮੇਰੇ ਖਿਆਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਆ ਕਿ ਉਹ ਲੋਕਾਂ ਦੀ ਪਹਿਲੀ ਪਸੰਦ ਬਣ ਗਏ।
ਤੁਸੀਂ ਵੀ ਇਹ ਦਾਅਵਾ ਕਰ ਰਹੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਜਿੱਤ ਜਾਣ ਤਾਂ ਉਹਨਾਂ ਦੀ ਰਿਹਾਈ ਵਾਸਤੇ ਅਸੀਂ ਅਗਲੇ ਸਟੈਪ ਭਰਾਂਗੇ। ਉਸੇ ਤਰ੍ਹਾਂ ਅਰਵਿੰਦ ਕੇਜਰੀਵਾਲ ਹੁਣਾਂ ਦੀ ਵੀ ਫੋਟੋ ਲਾ ਕੇ ਜੇਲ੍ਹ ਵਾਲੀ, ਸ਼ਾਇਦ ਤੁਸੀਂ ਪੋਸਟਰ ਦੇਖੇ ਹੋਣਗੇ, ਉਹ ਫੋਟੋ ਲੱਗੀ ਹੋਈ, ਉਹ ਕਹਿੰਦੇ ਕਿ ਭਾਈ ਜੇ ਤੁਸੀਂ ਮੈਨੂੰ ਜਿਤਾ ਦੋਗੇ ਤਾਂ ਮੈਂ ਬਾਹਰ ਆ ਜਾਊਂਗਾ, ਨਹੀਂ ਤਾਂ ਫਿਰ ਮੈਨੂੰ ਲੰਬਾ ਸਮਾਂ ਅੰਦਰ ਰਹਿਣਾ ਪੈਣਾ।
ਨਹੀਂ, ਇਹ ਜੀ ਹੁਣ ਅੰਮ੍ਰਿਤਪਾਲ ਕਿਹੜੇ ਕੇਸ 'ਚ ਗਿਆ? ਉਹ ਲੋਕਾਂ ਦੀ ਗੱਲ ਕਰਦਾ ਸੀ, ਲੋਕਾਂ ਦੇ ਬੱਚਿਆਂ ਨਸ਼ਿਆਂ ਤੋਂ ਬਚਾਉਂਦਾ ਸੀ, ਅਤੇ ਸਰਕਾਰ ਨੂੰ ਉਹ ਨਹੀਂ ਚੰਗਾ ਲੱਗਾ ਅਤੇ ਉਹਨੂੰ ਜੇਲ੍ਹ ਸੁੱਟਿਆ। ਇਸ ਕਰਕੇ ਲੋਕਾਂ ਦੀ ਬਹੁਤ ਵੱਡੀ ਹਮਦਰਦੀ ਹੈ। ਕੇਜਰੀਵਾਲ ਇੱਕ ਕਰਪਸ਼ਨ ਦੇ ਦੋਸ਼ 'ਚ ਗਿਆ ਜੇਲ੍ਹ 'ਚ, ਹੈਂ। ਤੇ ਇਹ ਕਰਕੇ ਮਤਲਬ ਜਿਹੜਾ ਜੇ ਜਿਹੜੇ ਆਏ ਸੀ ਕਰਪਸ਼ਨ ਖਤਮ ਕਰਨ ਵਾਸਤੇ, ਲੋਕਪਾਲ ਕਈ ਕੁਛ ਉਸ ਡਰਾਮੇ ਕਰਕੇ ਪਾਰਟੀ ਖੜੀ ਹੋਈ ਸੀ, ਤੇ ਉਹਨਾਂ ਸਾਰਿਆਂ ਨੂੰ ਦਰਕਿਨਾਰੇ ਕਰਦੇ ਆਪ ਹੀ ਕਰਪਸ਼ਨ 'ਚ ਫਸ ਗਏ। ਤੇ ਮੇਰਾ
ਕਹਿੰਦੇ ਸਾਡੇ ਨਾਲ ਮੋਦੀ ਹੁਣੀ ਧੱਕਾ ਕਰ ਰਹੇ ਆ, ਤੁਸੀਂ ਵੀ ਕਹਿ ਰਹੇ ਹੋ ਸਾਡੇ ਨਾਲ ਮੋਦੀ ਹੁਣੀ ਧੱਕਾ ਕਰ ਰਹੇ ਆ।
ਨਹੀਂ, ਜਿਹੜੇ ਇੱਥੇ ਦੂਜਿਆਂ ਨਾਲ ਕਰ ਰਹੇ ਆ ਤੇ ਉਹ ਉੱਥੇ ਜਦੋਂ ਆਪਣੇ ਨਾਲ ਕੋਈ ਗੱਲ ਹੁੰਦੀ ਆ, ਆਪਣੇ ਨਾਲ ਕੋਈ ਸਹੀ ਵੀ ਹੁੰਦੀ ਆ, ਤੇ ਉਦੋਂ ਉਹ ਕਹਿੰਦੇ ਜੇ ਮੋਦੀ ਧੱਕਾ ਕਰ ਰਿਹਾ। ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਸੋਚਣਾ, ਮੋਦੀ ਸਾਹਿਬ ਨੂੰ ਵੀ ਸੋਚਣਾ ਚਾਹੀਦਾ, ਸਾਰਿਆਂ ਨੂੰ ਸੋਚਣਾ ਚਾਹੀਦਾ। ਕਾਨੂੰਨ ਨੂੰ ਆਪਣੇ ਕੋਈ ਵੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਏਜੰਸੀਆਂ ਨੂੰ ਜਾਂ ਕਿਸੇ ਨੇ ਵਰਤੋਂ ਛੱਡ ਕੇ ਉਹਨਾਂ ਨੂੰ ਆਜ਼ਾਦ ਕੰਮ ਕਰਨ ਦੇਣਾ ਚਾਹੀਦਾ।
ਇਸ ਤੋਂ ਪਹਿਲਾਂ ਤੁਸੀਂ, ਮੈਂ ਜੇ ਪੁੱਛਾਂ ਤਾਂ ਜੇ ਤੁਸੀਂ ਦੱਸਣਾ ਚਾਹੋ ਤਾਂ ਦੱਸ ਸਕਦੇ ਹੋ, ਪਹਿਲਾਂ ਅਕਾਲੀ ਦਲ ਦੇ ਨਾਲ ਜੁੜੇ ਰਹੇ ਹੋ ਲੰਬਾ ਸਮਾਂ ਤੁਸੀਂ
ਹਾਂਜੀ, ਅਸੀਂ ਬਹੁਤ ਜੋ ਸਾਡੇ ਵੱਡੇ ਵਡੇਰੇ ਸਾਰੇ ਨਹੀਂ ਅਕਾਲੀ ਦਲ ਨਾਲ ਜੁੜੇ ਰਹੇ, ਪਰ ਦੋ ਹਜ਼ਾਰ ਅਸੀਂ ਸਤਾਰਾਂ 'ਚ ਆਮ ਆਦਮੀ ਪਾਰਟੀ ਨੂੰ ਅਸੀਂ ਵੀ ਚਾਹੁੰਦੇ ਸੀ ਤੇ ਉਸ ਟਾਈਮ 'ਤੇ ਅਸੀਂ ਉਹਨਾਂ ਦੀ ਕਾਫੀ ਡਟ ਕੇ ਮਦਦ ਕੀਤੀ ਤੇ ਉਹਦਾ ਕੁਛ ਸਾਨੂੰ ਮੁੜ ਕੇ ਕਾਫੀ ਨੁਕਸਾਨ ਵੀ ਝੱਲਣਾ ਪਿਆ।
ਜਾਂ ਹੋਰ ਪਾਰਟੀ ਨਾਲ?
ਤੇ ਇਸ ਕਰਕੇ ਮੁੜ ਕੇ ਇਹਨਾਂ ਨੇ ਕਿ ਉਸ ਟਾਈਮ 'ਤੇ ਵੀ ਸਾਡੀ ਕੋਈ ਬਾਤ ਨਹੀਂ ਪੁੱਛੀ। ਤੇ ਚਲੋ ਉਦੋਂ ਬਾਅਦ 'ਚ ਫਿਰ ਅਸੀਂ ਇਹਨਾਂ ਦਾ ਵੀ ਖਹਿੜਾ ਛੱਡਤਾ, ਤੇ ਕਿਉਂਕਿ ਛੇਤੀ ਇਹ ਲੱਗਦਾ ਸੀ ਕਿ ਜਿਹੜੇ ਇਹ ਲਾਰੇ ਲੱਪੇ ਵਾਲੇ ਜਾਂ ਦਿੱਲੀ ਤੋਂ ਆਏ ਬੰਦੇ ਸਾਡਾ ਨਹੀਂ ਭਲਾ ਕਰ ਸਕਣਗੇ। ਤੇ ਚਲੋ ਹੁਣ ਤਾਂ ਲੋਕਾਂ ਨੂੰ ਸਪਸ਼ਟ ਹੀ ਹੋ ਗਿਆ ਕਿ ਇਹ ਜੋ ਕੁਛ ਲੁੱਟ ਖਸੁੱਟ ਕਰਕੇ ਇੱਥੋਂ ਬਾਹਰ ਪੰਜਾਬ ਨੂੰ ਲੁੱਟ ਕੇ ਬਾਹਰ ਲਈ ਜਾ ਰਹੇ।
ਕਹਿੰਦੇ ਇਸ ਤਰ੍ਹਾਂ ਰੰਗਲਾ ਪੰਜਾਬ ਬਣਾਉਣਾ ਔਰ ਇਸ ਵਾਰ ਕਹਿੰਦੇ ਤੇਰਾਂ ਜ਼ੀਰੋ ਆਉਣਾ। ਦੂਜੀ ਗੱਲ ਉਹ ਕਹਿੰਦੇ ਕਹਿੰਦੇ ਕਿ ਸੈਂਟਰ ਬਹੁਤ ਧੱਕਾ ਕਰ ਰਿਹਾ ਕਹਿੰਦੇ ਪੰਜਾਬ ਦੇ ਨਾਲ।
ਨਹੀਂ, ਇਹ ਰੰਗਲਾ ਪੰਜਾਬ ਤੇ ਹੁਣ ਚਾਰ ਤਰੀਕ ਨੂੰ ਪਤਾ ਲੱਗਣਾ ਤੇ ਤੇਰਾਂ ਕਿੰਨੀਆਂ ਆਉਂਦੀਆਂ, ਤੇ ਤੇਰਾਂ ਜ਼ੀਰੋ ਕੇ ਜ਼ੀਰੋ ਹੀ ਆ ਜਾਏ, ਸ਼ਾਇਦ ਹੋ ਸਕਦਾ ਵੀ ਤੇਰਾਂ ਦੂਜੇ ਹੀ ਲੈ ਜਾਣ ਸਾਰੇ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਤੇ ਚਾਰ ਤਰੀਕ ਨੂੰ ਪਤਾ ਲੱਗ ਜੂਗਾ। ਤੇ ਰੰਗਲੇ ਪੰਜਾਬ ਵਾਲੀ ਤੇ ਕੋਈ ਗੱਲ ਨਹੀਂ ਲੱਗਦੀ। ਨਸ਼ਾ ਤੇ ਮਤਲਬ ਜਿਹੜੀ ਅੱਗੇ ਕੋਈ ਚੌਦਾਂ ਪੰਦਰਾਂ ਸਾਲ ਦੇ ਨੌਜਵਾਨ ਸੀ, ਹੁਣ ਬਾਰਾਂ ਤੇਰਾਂ ਤੱਕ ਵੀ ਆ ਗਿਆ, ਸਕੂਲਾਂ 'ਚ ਵੀ ਪਹੁੰਚ ਗਿਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਭ ਤੋਂ ਵੱਡੀ ਜਿਹੜੀ ਸਮੱਸਿਆ ਪੰਜਾਬ ਦੀ, ਉੱਧਰ ਇਹਨਾਂ ਦਾ ਕੋਈ ਧਿਆਨ ਨਹੀਂ। ਜੋ ਇਹਨਾਂ ਵਾਅਦੇ ਕੀਤੇ ਸੀ ਬੇਅਦਬੀ ਵਾਸਤੇ ਚੌਵੀ ਘੰਟਿਆਂ 'ਚ ਇਨਸਾਫ ਦੇਵਾਂਗੇ, ਇਹਨਾਂ ਦਾ ਹੀ ਐਮ ਐਲ ਏ ਕਰੌਲੀ ਪਾਉਂਦਾ, ਉਹਦੀ ਕੋਈ ਗੱਲ ਹੀ ਨਹੀਂ ਸੁਣਦੇ, ਜਿਹੜਾ ਵਿਜੇ ਪ੍ਰਤਾਪ ਸਿੰਘ ਆ, ਤੇ ਉਹ ਵੀ ਅਜੇ ਇੱਕ ਬਿਹਾਰ।
ਕਹਿੰਦੇ ਕਿ ਅਸੀਂ ਦਸੰਬਰ ਆ ਜਿਹੜਾ, ਦਸੰਬਰ ਤੋਂ ਬਾਅਦ ਕਹਿੰਦੇ ਨਸ਼ਾ ਖਤਮ ਹੋ ਜਾਣਾ। ਇਹ ਕੁਲਦੀਪ ਧਾਲੀਵਾਲ ਹੁਣਾਂ ਦਾ ਬਿਆਨ ਆਇਆ, ਮੈਂ ਬਿਆਨ ਵੀ ਸੁਣ ਰਿਹਾ ਸੀਗਾ। ਔਰ ਇੱਕ ਚੀਜ਼ ਮੈਂ ਹੋਰ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਪਿੱਛੇ ਜਿਹੇ ਹੁਣ ਦੋ ਤਿੰਨ ਦਿਨ ਪਹਿਲਾਂ ਵੀਡੀਓ ਆਇਆ ਇੱਕ, ਅਵਤਾਰ ਸਿੰਘ ਖੰਡਾ, ਉਹਨਾਂ ਦੀ ਡੈਥ ਹੋ ਗਈ ਸੀਗੀ ਯੂਕੇ ਦੇ ਵਿੱਚ। ਉਹਨਾਂ ਦੇ ਮਾਤਾ ਜੀ ਹੁਣਾਂ ਦਾ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਸਰਕੂਲੇਟ ਕੀਤਾ ਜਾ ਰਿਹਾ। ਉਹ ਕਹਿੰਦੇ ਕਿ ਪਪਲਪ੍ਰੀਤ ਹੁਣਾਂ ਨੇ ਔਰ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਜ਼ਿਕਰ ਕਰਦੇ, ਕਹਿੰਦੇ ਇਹਨਾਂ ਨੂੰ ਪਤਾ ਸੀਗਾ ਮੇਰੇ ਬੇਟੇ ਦੀ ਡੈਥ ਹੋਈ ਹੈ, ਕਿਉਂਕਿ ਇਲੈਕਸ਼ਨ ਦੇ ਉਸ ਪੜਾਅ ਦੇ ਵਿੱਚ ਜਦੋਂ ਬਿਆਨ ਆਇਆ ਉਹਨਾਂ ਦਾ।
ਨਹੀਂ ਜੀ, ਉਹ ਸਾਡੇ ਵਾਸਤੇ ਖੰਡਾ ਸਾਹਿਬ, ਨਿੱਝਰ ਸਾਹਿਬ ਸਾਰੇ ਵੱਡੇ ਸਤਿਕਾਰ, ਉਹਨਾਂ ਦੀ ਅਸੀਂ ਸ਼ਹੀਦੀ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ। ਇਸ ਕਰਕੇ ਅਸੀਂ ਉਹ ਜੋ ਵੀ ਕਹਿੰਦੇ ਜਾਂ ਜੋ ਉਹਨਾਂ ਕੋਲ ਮਨ 'ਚ ਆਉਂਦਾ, ਮੈਂ ਅਸੀਂ ਉਹਨਾਂ 'ਤੇ ਕੋਈ ਵੀ ਅਸੀਂ ਉਹਨਾਂ ਸਾਡੇ ਵਾਸਤੇ ਸਤਿਕਾਰਤ ਹਸਤੀ, ਅਸੀਂ ਉਹਨਾਂ ਦੇ ਬਾਰੇ ਕੋਈ ਵੀ ਕਿੰਤੂ ਪਰੰਤੂ ਨਹੀਂ ਕਰ ਸਕਦੇ।
ਕਹਿੰਦੇ ਸਾਰੀਆਂ ਚੀਜ਼ਾਂ ਇਹਨਾਂ ਨੂੰ ਪਤਾ ਸੀ, ਪਪਲਪ੍ਰੀਤ ਹੁਣਾਂ ਨੂੰ ਕਹਿੰਦੇ ਸਾਰੀਆਂ ਚੀਜ਼ਾਂ ਦਾ ਪਤਾ ਸੀ। ਸੀ I D ਵਾਲਿਆਂ ਨੇ ਸਾਨੂੰ ਬੁਲਾਇਆ ਉੱਥੇ, ਕਹਿੰਦੇ ਪਪਲਪ੍ਰੀਤ ਹੁਣੀ ਵੀ ਸੀਗੇ ਔਰ ਮੇਰੇ ਬੇਟੇ ਦੀ ਡੈਥ ਕਿਵੇਂ ਹੋਈ ਹੈ, ਕਹਿੰਦੇ ਇਹਨਾਂ ਨੂੰ ਸਾਰੀ ਸਾਜ਼ਿਸ਼ ਦਾ ਪਤਾ, ਇਹਨਾਂ ਨੇ ਸਾਜ਼ਿਸ਼ ਕੀਤੀ ਹੈ ਕਹਿੰਦੇ।
ਇਹਦੇ ਬਾਰੇ 'ਚ ਅਸੀਂ ਕੁਛ ਨਹੀਂ ਕਹਿ ਸਕਦੇ, ਪਰ ਅਸੀਂ ਕਹਿੰਦੇ ਕਿ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਖੰਡਾ ਦੇ ਪ ਪਿਤਾ ਜੀ ਦੀ ਵੀ ਬਹੁਤ ਵੱਡੀ ਕੁਰਬਾਨੀ, ਉਹਨਾਂ ਦੀ ਮਾਤਾ ਦੀ ਵੀ ਬਹੁਤ ਵੱਡੀ ਕੁਰਬਾਨੀ ਹੈ ਕਿ ਜਿਹੜੇ ਉਹਨਾਂ ਨੇ ਉਹ ਕੀਤਾ ਤੇ ਉਸ ਚੀਜ਼ ਦਾ ਸਾਨੂੰ ਵੀ ਬੜਾ ਅਫਸੋਸ ਆ ਕਿ ਉਹਨਾਂ ਨੂੰ ਉਹਨਾਂ ਦੀ ਉੱਥੇ ਡੈਥ ਹੋ ਗਈ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਉਦੋਂ ਬਾਅਦ 'ਚ ਨਾ ਤੇ ਉਹਨਾਂ ਦੀ ਮਾਤਾ ਨੂੰ ਉਹਨਾਂ ਨੂੰ ਦਰਸ਼ਨ ਕਰਨ ਦਿੱਤੇ ਗਏ, ਨਾ ਉਹਨਾਂ ਦੀ ਇੱਥੇ ਡੈੱਡ ਬੋਡੀ ਇੱਥੇ ਇੰਡੀਆ ਲਿਆਉਣ ਵਾਸਤੇ ਦਿੱਤੀ ਗਈ। ਇਹ ਹਿੰਦੁਸਤਾਨ ਦੀ ਸਰਕਾਰ ਦਾ ਇੱਕ ਬਹੁਤ ਵੱਡਾ ਧੱਕਾ ਸੀਗਾ। ਤੇ ਬਾਕੀ ਚਲੋ ਜੀ, ਜੋ ਵੀ ਅਸੀਂ ਉਹਨਾਂ ਦੇ ਇੱਜ਼ਤ ਸਾਡੇ ਵਾਸਤੇ ਬਹੁਤ ਸਤਿਕਾਰਤ ਹੈ ਜੀ।
ਠੀਕ ਹੈ, ਮੈਂ ਚਾਹੁੰਦਾ ਇੱਕ ਵਾਰ ਸਾਈਨ ਵੀ ਤੁਸੀਂ ਦਿਖਾ ਦਿਓ। ਤਾਂ ਇਲੈਕਸ਼ਨ ਚੱਲ ਰਿਹਾ, VOTING ਅੱਜ ਹੋ ਰਹੀ ਹੈ ਔਰ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਪਿਤਾ ਜੀ ਨੇ ਔਰ ਵੋਟ ਪੋਲ ਕਰਿਆ, ਇਹਨਾਂ ਦੇ ਮਾਤ ਉਹਨਾਂ ਦੇ ਮਾਤਾ ਜੀ ਵੀ ਵੋਟ ਪੋਲ ਕਰਿਆ ਆ। ਔਰ ਵੋਟਰਾਂ ਨੂੰ ਕੀ ਕਹੋਗੇ? ਅੱਜ ਗਰਮੀ ਬਹੁਤ ਜ਼ਿਆਦਾ, ਕਿਉਂਕਿ ਗਰਮੀ ਦੇ ਦਿਨਾਂ ਝੋਨੇ ਦਾ ਵੀ ਸੀਜ਼ਨ ਚੱਲ ਰਿਹਾ, ਵੋਟਰਾਂ ਨੂੰ ਕੀ ਕਹੋਗੇ?
ਵੋਟਰਾਂ ਨੂੰ ਮੇਰੀ ਵੋਟਰਾਂ ਨੂੰ ਸਵੇਰ ਦੇ ਹੀ ਪਹਿਲਾਂ ਵੀ ਅਪੀਲ ਕੀਤੀ ਹੈ ਕਿ ਆਪਾਂ ਗਰਮੀ ਬਹੁਤ ਆ, ਆਪਾਂ ਅੱਗੇ ਵੀ ਵਾਹਵਾ ਮਹੀਨੇ ਡੇਢ ਮਹੀਨੇ ਤੋਂ ਗਰਮੀ 'ਚ ਹੀ ਵਿਚਰ ਰਹੇ ਹਾਂ ਤੇ ਅੱਜ ਆਖਰੀ ਦਿਨ ਆ, ਤੇ ਇਸ ਕਰਕੇ ਤੁਸੀਂ ਅੱਜ ਤਕੜੇ ਹੋ ਕੇ ਗਰਮੀ ਸਹਿਣ ਕਰਦੇ ਹੋਏ, ਪਹਿਲੀ ਗੱਲ ਤਾਂ ਤੁਸੀਂ ਪਰਵਾਹ ਹੀ ਕਰ ਹੀ ਨਹੀਂ ਰਹੇ, ਪਹਿਲਾਂ ਹੀ ਬੜੀਆਂ ਬੜੀਆਂ ਲਾਈਨਾਂ ਲੱਗੀਆਂ, ਪਰ ਫਿਰ ਵੀ ਚਲੋ ਤੁਸੀਂ ਉੱਥੇ ਕੋਈ ਜਲ ਪਾਣੀ ਦੇ ਨੇੜੇ ਛਕ ਕੇ ਤੇ ਇਹ ਕਰਕੇ ਆਪਣਾ ਅੱਜ ਦਾ ਦਿਨ ਵੋਟ ਭੁਗਤਾਓ। ਬਾਕੀ ਇੱਕਦਮ ਸ਼ਾਂਤਮਈ ਪ੍ਰੇਮ ਪਿਆਰ ਨਾਲ, ਕਿਉਂਕਿ ਵੋਟਾਂ ਇੱਕ ਦਿਨ ਦਾ ਕੰਮ ਆ ਤੇ ਆਪਾਂ ਸਦੀਆਂ ਤੱਕ ਇੱਥੇ ਭਾਈਚਾਰੇ 'ਚ ਰਹਿਣਾ, ਕਿਸੇ ਨਾਲ ਵੀ ਕੋਈ ਤਲਖੀ ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ ਕਿ ਜਿਹੜੀ ਸਾਨੂੰ ਬਹੁਤ ਲੰਮਾ ਸਮਾਂ ਤਕਲੀਫ ਦਿੰਦੀ ਰਹੇ। ਕਿਉਂਕਿ ਇਲੈਕਸ਼ਨਾਂ 'ਚ ਜਿੱਦਾਂ ਨਫ਼ਰਤ ਫੈਲਾ ਫੈਲਾ ਕੇ ਜਾਂ ਪਿੰਡਾਂ ਦੇ ਲੋਕਾਂ ਨੂੰ ਭੜਕਾ ਕੇ ਕਈ ਵਾਰ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਕਿ ਕਈ ਵਾਰ ਇਹ ਮੈਂ ਦੇਖਿਆ ਕਿ ਕਈ ਵਾਰ ਕਤਲ ਹੋ ਜਾਂਦੇ ਆ, ਕਈ ਵਾਰ ਬੜੀਆਂ ਲੁੱਟਾਂ ਖੋਹ, ਮੁੜ ਕੇ ਨਾ ਕੋਈ ਨੇਤਾ ਉਹਨਾਂ ਦੀ ਬਾਤ ਪੁੱਛਦਾ। ਇਸ ਕਰਕੇ ਸਾਨੂੰ ਸਾਰੇ ਸਾਰਿਆਂ ਨੂੰ ਇਹ ਚੀਜ਼ ਸਮਝਦਾਰੀ ਤੋਂ ਕੰਮ ਲੈਣਾ ਕਿ ਆਪਾਂ ਆਪੋ ਆਪਣੇ ਅਧਿਕਾਰ ਆ, ਜੋ ਆਪਣਾ ਬਣਦਾ ਆਪਾਂ ਆਪਣਾ ਪੂਰਾ ਕਰੀਏ, ਜਿਹੜਾ ਦੂਜੇ ਦਾ ਬਣਦਾ ਉਹਦੇ 'ਚ ਵੀ ਆਪਾਂ ਲੱਤ ਨਾ ਅੜਾਈਏ। ਆਪਾਂ ਜਿਹੜੇ ਵੀ ਇਹ ਆਪਣੀ ਮਰਜ਼ੀ ਅਨੁਸਾਰ ਹਰੇਕ ਨੂੰ ਆਜ਼ਾਦ ਤੌਰ 'ਤੇ ਵੋਟ ਪਾਉਣ ਦਾ ਹੱਕ ਆ ਤੇ ਉਹਨਾਂ ਸਾਰਿਆਂ ਨੂੰ ਅਸੀਂ ਕਹਿੰਦੇ ਕਿ ਦਿੱਤਾ ਜਾਣਾ ਚਾਹੀਦਾ। ਜੇ ਸਾਡੇ ਵੋਟਰਾਂ ਸਪੋਰਟਰਾਂ ਨੂੰ ਵੀ ਅਪੀਲ ਕਰਦੇ ਕਿ ਬੜੇ ਸ਼ਾਂਤਮਈ ਦੂਜਿਆਂ ਨਾਲ ਪਿਆਰ ਮੁਹੱਬਤ ਨਾਲ ਤੁਸੀਂ ਬਣਾਈ ਰੱਖੋ ਤੇ ਕੋਸ਼ਿਸ਼ ਕਰੋ ਕਿ ਕੋਈ ਵੋਟ ਪੋਲ ਹੋਣ ਤੋਂ ਰਹਿ ਨਾ ਜਾਵੇ, ਸਾਰੇ ਜਣੇ ਆਪੋ ਆਪਣੀ ਵੋਟ ਦਾ ਇਸਤੇਮਾਲ ਕਰੋ। ਠੀਕ।
ਤਾਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਪਿਤਾ ਜੀ ਸਾਡੇ ਨਾਲ ਸੀਗੇ, ਵੋਟ ਪੋਲ ਕਰਕੇ ਆਏ ਆ, ਉਹਨਾਂ ਦੇ ਮਾਤਾ ਜੀ ਵੀ ਵੋਟ ਪੋਲ ਕਰ ਆਏ ਆ, ਸਾਰਾ ਪਰਿਵਾਰ ਵੋਟ ਪਾ ਕੇ ਆਇਆ ਔਰ ਇਹ ਬਹੁਤ ਕੌਨਫੀਡੈਂਟ ਹੈ, ਕਹਿੰਦੇ ਕਿ ਲੋਕ ਲੋਕਾਂ ਦੇ ਨਾਲ ਅਸੀਂ ਵਿਚਰੇ ਹਾਂ, ਲੋਕਾਂ ਦਾ ਸਪੋਰਟ ਸਾਨੂੰ ਬਹੁਤ ਮਿਲਿਆ। ਔਰ ਨਾਲ ਹੀ ਇਹਨਾਂ ਨੇ ਕਿਹਾ ਕਿ ਜੋ ਵੀ ਫੈਸਲਾ ਹੋਏਗਾ ਚਾਰ ਤਰੀਕ ਨੂੰ ਨਤੀਜੇ ਆ ਜਾਣੇ। ਜਿਹੜੇ ਵੀ ਵਿਰੋਧੀਆਂ ਨੇ ਸਵਾਲ ਚੁੱਕੇ ਉਹਨਾਂ ਦੇ ਜਵਾਬ ਵੀ ਇਹਨਾਂ ਨੇ ਦਿੱਤੇ ਤੇ ਨਾਲ ਹੀ ਇਹਨਾਂ ਨੇ ਕਿਹਾ ਕਿ ਚਾਰ ਤਰੀਕ ਨੂੰ ਨਤੀਜੇ ਆ ਜਾਣੇ ਆ ਔਰ ਨਤੀਜਿਆਂ ਨੂੰ ਲੈ ਕੇ ਕਹਿੰਦੇ ਕਿ ਅਸੀਂ ਕੌਨਫੀਡੈਂਟ ਆ ਔਰ ਜੋ ਵੀ ਫੈਸਲਾ ਹੋਏਗਾ ਉਹ ਸਾਨੂੰ ਮਨਜ਼ੂਰ ਹੋਏਗਾ। ਕੈਮਰਾ ਪਰਸਨ ਵਤਨ ਦੇ ਨਾਲ ਵਿਕਰਮ ਸਿੰਘ, pro Punjab T V, Jallupur Khera, Khadur Sahib.